ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਪਾਰ ਰਹਿਮਤ ਕਿਰਪਾ ਕੀਤੀ ਹੈ, ਸੇਵਾ ਸਿਮਰਨ ਦਾ ਸੁਭਾਗ ਸਮਾਂ ਬਖਸ਼ਿਆ ਹੈ। ਜਿੰਨੇ ਵੀ ਸਰੀਰ ਆਪ ਜੀ ਸਮੂਹ ਮਾਈ ਭਾਈ ਸ਼ਰਧਾ ਭਾਵਨਾ ਦੇ ਨਾਲ ਆਪਣੀਆਂ ਆਲਸ ਨਿੰਦਰਾਂ ਦਾ ਤਿਆਗ ਕਰਦੇ ਹੋਏ ਸਤਿਗੁਰੂ ਸਾਹਿਬ ਜੀ ਦੇ ਸੱਚਖੰਡੀ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ, ਸਾਰੇ ਹੀ ਧੰਨਤਾ ਦੇ ਯੋਗ ਹੋ।
ਜਿੰਨਾ ਕੁ ਸਮਾਂ ਮਹਾਰਾਜ ਹੋਰ ਬਖਸ਼ਦੇ ਨੇ, ਧਿਆਨ ਰਵੇ ਸਾਡੇ ਹਰ ਇੱਕ ਇੱਕ ਸਵਾਸ ਦੀ ਕੋਈ ਕੀਮਤ ਬਣ ਜਾਏ, ਲੇਖੇ ਦੇ ਵਿੱਚ ਲੱਗ ਜਾਏ। ਪ੍ਰੇਮੀ ਜਨ, ਸਾਧ ਜਨ, ਗੁਰੂ ਦਾ ਉਪਦੇਸ਼, ਗਿਆਨ, ਗੁਰ ਇਤਿਹਾਸ ਸਰਵਣ ਕਰਨ ਦੇ ਲਈ ਸਮੇਂ ਅਨੁਸਾਰ ਹਾਜ਼ਰੀਆਂ ਭਰ ਰਹੇ ਹੋ, ਸਭ ਕਰਮਾਂ ਵਾਲੇ ਹੋ। ਕੱਲ੍ਹ ਜੋ ਆਪਣੀ ਵਿਚਾਰ ਚੱਲ ਰਹੀ ਸੀ, ਵੈਰਾਗ ਜਿਹੜਾ ਲੱਗਣਾ ਉਹਦੇ ਵਿਛੋੜੇ ਦਾ, ਫਿਰ ਬੰਦਾ ਸੌਂ ਨਾ ਗਿਆ, ਉਹ ਉਹਦੀ ਯਾਦ ਦੇ ਵਿੱਚ ਉਪਰਾਮ ਹੋ ਜਾਏਗਾ। ਉਹਨੂੰ ਨੀਂਦ ਕਿੱਥੇ, ਤਿਨ ਸੁਖ ਰੈਣ ਵਿਹਾਏ। ਜਿਸ ਨੇ ਸੁੱਖ ਦੇਣਾ ਹੈ, ਉਹ ਜਦ ਕੋਲੇ ਨਹੀਂ, ਬੰਦਾ ਸੁਖੀ ਕਿਵੇਂ ਹੋਏਗਾ? ਕੱਲ੍ਹ ਜੋ ਆਪਣੇ ਇਤਿਹਾਸ ਦੀ ਵਿਚਾਰ ਚੱਲ ਰਹੀ ਸੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਜਦੋਂ ਬੀਬੀ ਅਮਰੋ ਦੇ ਕੋਲੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ, ਗੁਰੂ ਅੰਗਦ ਪਾਤਸ਼ਾਹ ਜੀ ਦੇ ਬਚਨ ਸੁਣੇ, ਬਾਣੀ ਸੁਣੀ, ਜਪਜੀ ਸਾਹਿਬ ਆਸਾ ਦੀ ਵਾਰ ਦੇ ਸ਼ਬਦ, ਮਨ ਨੂੰ ਕੁਛ ਟਿਕਾ ਮਿਲਿਆ, ਸ਼ਾਂਤੀ ਮਿਲੀ ਤੇ ਆ ਕਰਕੇ ਕਹਿਣਾ ਕੀਤਾ, ਧੀਏ ਮੈਨੂੰ ਐਸੇ ਮੁਰਸ਼ਿਦ ਦੇ, ਐਸੇ ਗੁਰੂ ਦੇ ਦੀਦਾਰ ਕਰਾ, ਮਿਲਾ, ਦਰਸ਼ਨ ਕਰਾ ਉਹਨਾਂ ਦੇ। ਤੇ ਬੀਬੀ ਅਮਰੋ ਦਾ ਜਵਾਬ ਸੀ, ਪਿਤਾ ਜੀ, ਕਿਉਂਕਿ ਸਹੁਰੇ ਦੇ ਭਰਾ ਪਿਤਾ ਹੀ ਹੁੰਦੇ ਨੇ, ਆਪਾਂ ਪਤਿਉਰਾ ਕਹਿ ਦਿੰਦੇ ਹਾਂ। ਉਹ ਆਖਣ ਲੱਗੀ, ਪਿਤਾ ਜੀ ਮੇਰੇ ਪਿਓ ਦਾ ਭਾਵ ਗੁਰੂ ਅੰਗਦ ਦੇਵ ਮਹਾਰਾਜ ਦਾ ਬਚਨ ਹੈ ਕਿ ਧੀਏ ਤੈਨੂੰ ਡੋਲੀ 'ਚ ਪਾਤਾ, ਸਹੁਰੇ ਭੇਜ ਦਿੱਤਾ, ਜਿੰਨਾ ਟਾਈਮ ਅਸੀਂ ਤੈਨੂੰ ਖੁਦ ਨਹੀਂ ਨਾ ਬੁਲਾਉਂਦੇ, ਚਿੱਠੀ ਪਾ ਕੇ ਕੁਛ ਸੁਨੇਹਾ ਦੇ ਕਰਕੇ ਤੈਨੂੰ ਬੁਲਾਉਂਦੇ ਨਹੀਂ ਤੇਰੇ ਪੇਕੇ ਘਰ, ਤੂੰ ਆਉਣਾ ਨਹੀਂ, ਜੋ ਮਰਜ਼ੀ ਹੋ ਜਾਏ। ਜਿੰਨਾ ਟਾਈਮ ਅਸੀਂ ਬੁਲਾਈਏ ਤਾਂ ਬੁਲਾਈਏ ਨਾ, ਤੂੰ ਆਉਣਾ ਨਹੀਂ, ਆਈ ਨਾ। ਤੇ ਕਿਹਾ ਸੀ ਸੱਤ ਵਚਨ, ਪਿਤਾ ਜੀ ਮੈਂ ਨਹੀਂ ਆਵਾਂਗੀ। ਕਾਫੀ ਸਮਾਂ ਲੰਘ ਗਿਆ ਵਿਆਹ ਨੂੰ, ਤੇ ਅੱਜ ਕੱਲ੍ਹ ਪਤਾ ਹੀ ਆਪਾਂ ਨੂੰ ਵੀ ਕੀ ਹੁੰਦਾ ਹੈ। ਪਹਿਲਾਂ ਤਾਂ ਕਿਸੇ ਨੂੰ ਪੁੱਛਣਾ ਨਹੀਂ, ਇਹ ਮਰਿਆਦਾ ਹੈ ਜੋ ਸਾਡੇ ਵਡੇਰਿਆਂ ਤੋਂ, ਪੁਰਖਾਂ ਤੋਂ, ਗੁਰੂਆਂ ਤੋਂ ਸਾਨੂੰ ਮਿਲੀ ਹੈ, ਅਸੀਂ ਤੋੜਤੀ, ਲੰਘ ਗਏ ਕਾਰਾਂ ਉਹ ਜਿਹੜੀਆਂ ਰੇਖਾਵਾਂ ਮਹਾਰਾਜ ਨੇ ਖਿੱਚੀਆਂ ਸਨ, ਤਾਂ ਹੀ ਜੀਵਨ ਦੁਖੀ ਹੈ। ਵੇਖ ਨਹੀਂ ਆਪਾਂ, ਇੱਕ ਇੱਕ ਪੁੱਤ ਆ, ਉਹ ਵੀ ਅੱਡੇ ਆ, ਉਹ ਵੀ ਮੰਨਦਾ ਨਹੀਂ। ਪਿਤਾ ਹੋਰ ਕਿਧਰੇ ਜਾਂਦਾ, ਪੁੱਤ ਹੋਰ ਕਿਧਰੇ ਜਾਂਦਾ। ਭਾਵ ਆਪਸ ਦੇ ਵਿੱਚ ਬਣਦੀ ਨਹੀਂ, ਕਿਸੇ ਦਾ ਮੂੰਹ ਕਿਧਰੇ ਆ, ਕਿਸੇ ਦਾ ਕਿਧਰੇ ਆ। ਧੀਆਂ ਕੋਈ ਕਿਤੇ ਕੋਈ ਕਿਵੇਂ, ਸਹਿਣਸ਼ੀਲਤਾ ਨਹੀਂ, ਮਰਿਆਦਾ 'ਚ ਨਹੀਂ ਰਹੇ, ਅਦਬ ਨਹੀਂ ਰਿਹਾ। ਪਹਿਲਾਂ ਸਾਂਝੇ ਪਰਿਵਾਰ ਹੁੰਦੇ ਸਨ, 20-20 25-25 ਜੀ ਸਨ ਇੱਕ ਘਰ ਦੇ ਵਿੱਚ, ਇੱਕ ਮੁਖੀ ਹੁੰਦਾ ਸੀਗਾ। ਹੁਣ ਤਾਂ ਸਾਰੇ ਮੁਖੀ ਨੇ। ਹਰ ਕੋਈ ਕਹਿੰਦਾ ਘਰ ਮੇਰੇ ਵੱਸ ਵਿੱਚ ਹੋਵੇ, ਮੇਰੇ ਹੁਕਮ 'ਚ ਚੱਲੇ। ਭਾਵ ਜਦੋਂ ਮਰਿਆਦਾ ਤੋਂ ਉਲਟ ਹੋਵਾਂਗੇ ਤਾਂ ਫਿਰ ਦੁੱਖ ਹੀ ਮਿਲਣਾ, ਕੋਈ ਸ਼ਾਂਤੀ ਨਹੀਂ, ਕੋਈ ਟਿਕਾ ਨਹੀਂ ਗਾ। ਭੱਜ ਨੱਠ ਜਿਹੜੀ ਮੱਚ ਰਹੀ ਹੈ ਨਾ, ਉਹ ਚਾਰ ਅੱਗ ਦੀਆਂ ਨਦੀਆਂ ਵਗਦੀਆਂ ਨੇ ਅੰਦਰ, ਵਿਚਾਰਿਆ ਸੀ ਆਪਾਂ ਪਿੱਛੇ। ਤੇ ਫਿਰ ਜਿਨ ਮਿਲ ਮਾਰੇ ਪੰਚ ਸੂਰਬੀਰ ਐਸੋ ਕੌਣ ਬਲੀ ਰੇ। ਜਿਹੜਾ ਇਹਨਾਂ ਨੂੰ ਪੰਜਾਂ ਨੂੰ ਮਾਰ ਦੇ ਕਿਹੜਾ ਬਲੀ ਹੈ? ਉਹਦਾ ਫਿਰ ਗੁਰੂ ਵਾਲੀ ਹੈ। ਤੇ ਕੋਈ ਬਚਨ ਨਹੀਂ ਮੰਨਣਾ, ਬਿਨ ਪੁੱਛੀ ਆ ਜਾਣਾ, ਜਦੋਂ ਜੀ ਕਰਿਆ ਚੱਕਿਆ ਝੋਲਾ ਚਲੋ ਬਈ। ਤੇ ਅੱਗੋਂ ਫਿਰ ਪੇਕੇ ਵੀ ਨਹੀਂ ਕਹਿੰਦੇ ਵੀ ਕੋਈ ਨਹੀਂ, ਸਮਝਾਉਣਾ ਨਹੀਂ। ਕਰ ਕਿਸਮਤ ਵਾਲੇ ਨੇ ਜਿਹੜੇ ਉਹ ਮੈਟਰ ਨੂੰ ਹੈਂਡਲ ਕਰ ਲੈਂਦੇ ਆ ਵੀ ਨਹੀਂ ਘਰ ਵਸਾਉਣਾ, ਸਮਝਾਉਣਗੇ ਜਾ ਕੇ। ਸਭ ਦੇ ਘਰਾਂ 'ਚ ਹੁੰਦੀਆਂ ਗੱਲਾਂ ਬਾਤਾਂ, ਕਿਹਦੇ ਨਹੀਂ ਹੁੰਦੀਆਂ। ਸੋ ਰਹੋ ਵਿਚਾਰ ਇਹ ਸੰਸਾਰੀ ਮੈਟਰ ਹੈ, ਪਰ ਸਮਝਣਾ ਕਿ ਗੁਰੂ ਦੀ ਮਰਿਆਦਾ ਤੋਂ ਉਲਟ ਜਾਵਾਂਗੇ ਜੀਵਨ ਸੁਖਦ ਨਹੀਂ ਹੋਏਗਾ। ਤੇ ਜਦੋਂ ਬੀਬੀ ਅਮਰੂ ਨੇ ਬਚਨ ਕਹੇ, ਪਿਤਾ ਜੀ ਮੈਂ ਜਾ ਨਹੀਂ ਸਕਦੀ, ਮੇਰੇ ਪਿਓ ਦਾ ਗੁਰੂ ਅੰਗਦ ਪਾਤਸ਼ਾਹ ਦਾ ਬਚਨ ਹੈ ਵੀ ਆਉਣਾ ਨਹੀਂ ਬਿਨਾਂ ਬੁਲਾਏ। ਤੇ ਗੁਰੂ ਅਮਰਦਾਸ ਮਹਾਰਾਜ ਆਖਣ ਲੱਗੇ, ਧੀਏ ਤੇਰੀ ਭੁੱਲ ਮੈਂ ਆਪ ਬਖਸ਼ਾ ਲਾਂਗਾ ਮਹਾਰਾਜ ਤੋਂ, ਪਰ ਮੈਨੂੰ ਲੈ ਕੇ ਚੱਲ, ਤੇਰੀ ਭੁੱਲ ਮੈਂ ਬਖਸ਼ਾ ਲਾਂਗਾ। ਮੈਂ ਵਿਛੜਿਆ, ਦੁੱਖ ਹੈ ਕਿ ਮੈਂ ਨਿਗੁਰਾ ਤੁਰਿਆ ਫਿਰਦਾ, ਮੈਂ ਗੁਰੂ ਵਾਲਾ ਨਹੀਂ ਬਣਿਆ ਅਜੇ ਤੱਕ, ਸ਼ਾਂਤੀ ਨਹੀਂ, ਮੈਂ ਅੰਦਰੋਂ ਅੰਦਰ ਹੀ ਖਤਮ ਹੁੰਦਾ ਜਾਂਦਾ, ਕਿਰਪਾ ਕਰ ਦੇ, ਤੇਰੀ ਭੁੱਲ ਮੈਂ ਖੁਦ ਬਖਸ਼ਾ ਲਾਂਗਾ। ਕਿਸੇ ਟੁੱਟੇ ਹੋਏ ਨੂੰ, ਡਿੱਗੇ ਹੋਏ ਨੂੰ, ਵਿਛੜੇ ਹੋਏ ਨੂੰ ਗੁਰੂ ਦੇ ਨਾਲ ਮਿਲਾ ਦੇਣਾ ਬਹੁਤ ਵੱਡਾ ਪੁੰਨ ਆ। ਕਿਸੇ ਇੱਕ ਬੰਦੇ ਨੂੰ ਗੁਰੂ ਨਾਲ ਜੋੜ ਦੇਣਾ ਨਾ ਜੀ, ਇੱਕ ਬੰਦੇ ਨੂੰ ਗੁਰੂ ਦੇ ਨਾਲ ਜੋੜ ਦੇਣਾ ਲੱਖਾਂ ਮੰਦਰ ਸੋਨੇ ਦੇ ਬਣਾ ਕੇ ਦਾਨ ਕਰਨੇ, ਲੱਖਾਂ ਗਊਆਂ ਦਾ ਦਾਨ ਕਰਨਾ ਇੱਕ ਬਰਾਬਰ ਹੈ। ਗੁਰੂ ਦੇ ਨਾਲ ਜੋੜ ਦੇਣਾ, ਉਹਦੇ ਵਰਗਾ ਕੋਈ ਪੁੰਨ ਨਹੀਂ। ਤੇ ਗੁਰੂ ਦੇ ਨਾਲ ਤੋੜ ਦੇਣਾ, ਕੁਰਾਹੇ ਪਾ ਦੇਣਾ, ਉਹਦੇ ਵਰਗਾ ਕੋਈ ਪਾਪ ਨਹੀਂ। ਤੇ ਮਹਾਰਾਜ ਇੱਥੇ ਤੱਕ ਕਹਿੰਦੇ ਆ ਕਿ ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋ ਬਕੋ ਸੁਭ ਰਸਨਾ ਦੀਜੈ ਪ੍ਰਾਨ ਅਕੋਰ। ਕੋਈ ਐਸਾ ਮਿਲ ਜਾਏ ਜਿਹੜਾ ਮੈਨੂੰ ਹਰੀ ਦੇ ਨਾਲ, ਗੁਰੂ ਦੇ ਨਾਲ, ਰੱਬ ਦੇ ਨਾਲ ਮਿਲਾ ਦੇਵੇ, ਮੈਂ ਉਹਦੇ ਧੰਨਵਾਦ ਦੇ, ਉਹਦੀ ਤਾਰੀਫ ਦੇ, ਉਹਦੀ ਸਰਾਹਤਾ ਦੇ ਆਪਣੇ ਮੁਖ ਚੋਂ ਬੋਲ ਬੋਲਾਂ ਧੰਨਵਾਦ ਦੇ ਲਈ, ਉਹਦੀ ਸਿਫਤ ਕਰਾਂ ਕਵਾਂ, ਉਹਦੇ ਗੁਣ ਗਾਵਾਂ। ਤੇ ਇੱਥੋਂ ਤੱਕ ਸਾਹਿਬ ਜੀ ਕਹਿੰਦੇ ਦੀਜੈ ਪ੍ਰਾਣ ਅਕੋਰ, ਆਪਣੇ ਪ੍ਰਾਣ ਵੀ ਦੇ ਦਾਂ, ਜਾਨ ਵੀ ਦੇ ਦਾਂ, ਕੋਈ ਹਰੀ ਦੇ ਨਾਲ ਤਾਂ ਮਿਲਾਵੇ, ਜੋੜੇ ਤਾਂ ਸਹੀ, ਰਾਹ ਦੱਸੇ ਰੱਬ ਦੇ ਨਾਲ ਮਿਲਣ ਦਾ, ਗੁਰੂ ਦੇ ਨਾਲ ਮਿਲਣ ਦਾ। ਫਿਰ ਜੋ ਜੋ ਦੀਸੈ ਸਿੱਖੜਾ ਤਿਸ ਨਿਵ ਨਿਵ ਲਾਗੋਂ ਪਾਇਓ ਜੀਉ। ਜਿਹੜਾ ਵੀ ਗੁਰੂ ਦਾ ਸਿੱਖ ਦਿਖਦਾ ਹੈ, ਰੱਬ ਦਾ ਪਿਆਰਾ ਦਿਖਦਾ, ਮੈਂ ਉਹਦੇ ਪੈਰਾਂ 'ਚ ਜੁੜ ਜਾਂ, ਉਹਦੇ ਚਰਨੀ ਪੈ ਜਾਂ। ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਦਾਸਨ ਦਾਸ ਤੇਰੇ ਚਾਕਰਾਂ ਪਾ ਖਾਕ। ਬੜੇ ਵਚਨ ਨੇ ਰੱਬ ਨਾਲ ਮਿਲੇ ਹੋਇਆਂ ਦੇ ਚਰਨਾਂ ਦੀ ਧੂੜ ਬਣ ਜਾ, ਮਹਾਰਾਜ ਕਹਿੰਦੇ ਮੈਂ। ਤੇ ਅੱਜ ਦੇ ਇਹ ਸਿੱਖ ਕਹਿੰਦੇ ਲੈ ਮੈਂ ਇਹਦੇ ਪੈਰੀ ਹੱਥ ਕਿਉਂ ਲਾ ਦਾਂ, ਮੈਂ ਤਾਂ ਅੰਮ੍ਰਿਤ ਛਕ ਲਿਆ। ਗੁਰਮੁਖੋ ਮਹਾਰਾਜ ਕੀ ਕਹਿੰਦੇ ਨੇ? ਜੋ ਦੀਸੈ ਗੁਰ ਸਿੱਖੜਾ ਤਿਸੈ ਨਿਵ ਨਿਵ ਲਾਗੇ ਪਾਈ ਜੀ। ਹੋਵੇ ਪੂਰਾ ਅਦਬ ਹੈ, ਗਿਆ ਅਦਬ ਕਿਧਰੇ, ਕੋਈ ਸਤਿਕਾਰ ਨਹੀਂ। ਤੇ ਉਹ ਆਖਣ ਲੱਗੇ ਧੀਏ ਮੈਨੂੰ ਮਿਲਾ ਗੁਰੂ ਦੇ ਨਾਲ। ਚਲੋ ਬਚਨ ਮੰਨਿਆ ਬੀਬੀ ਅਮਰੋ ਨੇ, ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਲੈ ਕਰਕੇ ਉਹ ਗੁਰੂ ਅੰਗਦ ਦੇਵ ਮਹਾਰਾਜ ਵੱਲ ਨੂੰ ਤੁਰੀ ਹੈ। ਨਗਰ ਪਹੁੰਚ ਗਏ ਤੇ ਗੁਰੂ ਅਮਰਦਾਸ ਮਹਾਰਾਜ ਨੂੰ ਬੀਬੀ ਅਮਰੋ ਨੇ ਬਾਹਰ ਖੜਾ ਕਰ ਦਿੱਤਾ ਕਿ ਪਿਤਾ ਜੀ ਇੱਥੇ ਠਹਿਰੋ, ਮੈਂ ਗੁਰੂ ਅੰਗਦ ਦੇਵ ਮਹਾਰਾਜ ਨੂੰ ਪੁੱਛਾਂ ਵਾਂ ਵੀ ਤੁਹਾਨੂੰ ਕੋਈ ਮਿਲਣ ਆਇਆ, ਤੁਸੀਂ ਮਿਲਣਾ ਚਾਹੁੰਦੇ ਹੋ ਜਾਂ ਨਾ, ਪੁੱਛ ਕੇ ਤਾਂ ਆਵਾਂ ਮੈਂ, ਗੁੱਸੇ ਨਾ ਹੋ ਜਾਣ, ਕਿਉਂਕਿ ਕਿੱਦਾਂ ਮੈਂ ਉਹਨਾਂ ਦੇ ਬਿਨ ਬੁਲਾਏ ਆਈ ਹਾਂ। ਗੁਰੂ ਅਮਰਦਾਸ ਮਹਾਰਾਜ ਬਾਹਰ ਖੜ ਗਏ, ਬਾਹਰ ਰੁਕ ਗਏ ਤੇ ਬੀਬੀ ਅਮਰੋ ਅੰਦਰ ਗਈ।
ਅੰਦਰ ਗਈ, ਜਦੋਂ ਨਮਸਕਾਰ ਕੀਤੀ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ, ਤੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਜਦੋਂ ਬੀਬੀ ਅਮਰੋ ਨੂੰ ਆਪਣੀ ਧੀ ਨੂੰ ਵੇਖਣਾ ਕੀਤਾ, ਬੀਬੀ ਅਮਰੋ ਕੁਛ ਨਹੀਂ ਬੋਲੀ। ਮਨ ਵਿੱਚ ਡਰ ਸੀਗਾ, ਬਿਨ ਬੁਲਾਏ ਆਈ ਹਾਂ ਮੈਂ। ਤੇ ਪ੍ਰੇਮਿਓ ਕੁਛ ਨਹੀਂ ਬੋਲਿਆ। ਤੇ ਗੁਰੂ ਅੰਗਦ ਪਾਤਸ਼ਾਹ ਜੀ ਨੇ ਬਚਨ ਕੀਤਾ, ਧੀਏ ਤੈਨੂੰ ਬਚਨ ਕਿਹਾ ਸੀ ਕਿ ਜਿੰਨਾ ਸਮਾਂ ਅਸੀਂ ਬੁਲਾਉਂਦੇ ਨਹੀਂ ਤੈਨੂੰ ਪੇਕੇ ਘਰ ਵੱਲ ਨੂੰ, ਜਿੰਨਾ ਟਾਈਮ ਸੱਦਾ ਨਹੀਂ ਨਾ ਭੇਜਦੇ ਤੂੰ ਆਉਣਾ ਨਹੀਂ, ਬਿਨ ਬੁਲਾਏ ਆਈਆਂ, ਬਿਨ ਬੁਲਾਏ ਕਿਉਂ ਆਈ? ਤੇ ਬੀਬੀ ਅਮਰੋ ਕੁਛ ਬੋਲਦੀ ਕੁਛ ਕਹਿੰਦੀ। ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਪਹਿਲਾਂ ਹੀ ਅੱਗੋਂ ਫਿਰ ਬੋਲੇ, ਆਖਣ ਲੱਗੇ, ਧੀਏ ਵੀ ਜਿਹਨੂੰ ਲੈ ਕੇ ਆਈਆਂ ਨਾ, ਜਿਹਨੂੰ ਨਾਲ ਲਿਆਈਆਂ, ਜਿਹਦੇ ਕਰਕੇ ਆਈਆਂ, ਉਹਨੂੰ ਬਾਹਰ ਕਿਉਂ ਖੜਾ ਕੀਤਾ? ਅੰਦਰ ਲੈ ਕੇ ਫਿਰ ਨਾਲ ਕਿਉਂ ਨਹੀਂ ਲਿਆਈ ਅੰਦਰੋਂ? ਬਾਹਰ ਖੜਾ ਕਰ ਦਿੱਤਾ, ਲੈ ਕੇ ਆ। ਤੇ ਬੀਬੀ ਅਮਰੋ ਸੱਚੇ ਪਾਤਸ਼ਾਹ ਜੀ ਜੋ ਘਟ ਘਟ ਕੇ ਅੰਦਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਘਟ ਘਟ ਦੀ ਜਾਣਨ ਵਾਲੇ ਅੰਤਰਜਾਮੀ ਮਹਾਰਾਜ, ਇਹ ਜਦੋਂ ਬਚਨ ਸੁਣੇ ਜਾਣਦੀ ਸੀ ਵੀ ਉਹ ਖਿੱਚ ਦੋਹਾਂ ਪਾਸੇ ਹੁੰਦੀ ਆ। ਹੁਣ ਗੱਲ ਇਹੀ ਨਹੀਂ ਕਿ ਸਾਨੂੰ ਹੀ ਮਹਾਰਾਜ ਵੱਲ ਨੂੰ ਖਿੱਚੈ ਕਿ ਹਾਂ ਮਹਾਰਾਜ ਕੋਲ ਮੈਂ ਜਾ ਰਿਹਾ, ਆਪਾਂ ਹੀ ਨਹੀਂ ਵੇਖਦੇ ਇਕੱਲੇ ਮਹਾਰਾਜ ਨੂੰ। ਸੱਚੇ ਪਾਤਸ਼ਾਹ ਦੇ ਦਰ ਤੇ ਆਉਂਦੇ ਆ ਪ੍ਰੇਮਿਓ, ਆਪਾਂ ਨੂੰ ਹੀ ਨਹੀਂ ਕੇਵਲ ਵਿਖ ਰਿਹਾ। ਸਤਿਗੁਰ ਹਮਰਾ ਸਦਾ ਬਲੰਤਾ ਸੀ ਨਹੀਂ ਹੀ ਬੋਲਦੇ ਕੇਵਲ, ਮਹਾਰਾਜ ਵੀ ਬੋਲਦੇ ਨੇ, ਉਹ ਵੇਖ ਵੀ ਰਹੇ ਨੇ। ਅਸੀਂ ਇੱਕ ਕਦਮ ਆਉਂਦੇ ਆ, ਮਹਾਰਾਜ 100 ਕਦਮ ਆਉਂਦੇ ਨੇ। ਸਤਿਗੁਰ ਕੋਟ ਪੈਂਡਾ ਅੱਗੇ ਹੋਤ ਲੇਤ ਹੈ। ਭਾਈ ਗੁਰਦਾਸ ਜੀ ਕਰੋੜਾਂ ਕਦਮ ਚੱਲਦੇ ਨੇ ਮਹਾਰਾਜ ਸਾਡੇ ਵੱਲ ਨੂੰ। ਭਾਵ ਜੇ ਅਸੀਂ ਮਹਾਰਾਜ ਦੇ ਚਰਨਾਂ 'ਚ ਆਉਂਦੇ ਹਾਂ, ਉਹਦੀ ਯਾਦ ਵਿੱਚ ਜੁੜਦੇ ਹਾਂ, ਗੁਰੂ ਸਾਹਿਬ ਜੀ ਵੀ ਵੇਖਦੇ ਆ, ਮੇਰਾ ਸਿੱਖ, ਮੇਰਾ ਪਿਆਰਾ, ਮੇਰਾ ਪੁੱਤ, ਮੇਰੀ ਧੀ ਆਏ ਆ, ਮੈਨੂੰ ਚੇਤੇ ਕਰਦੇ ਨੇ। ਜਿਸ ਤਰ੍ਹਾਂ ਅਸੀਂ ਸਾਡੇ ਸਭ ਦੇ ਬੱਚੇ ਆ, ਆਪਣਾ ਕੋਈ ਧੀ ਪੁੱਤ ਆ ਰਿਹਾ, ਬਾਹਰ ਫਿਰਦਾ, ਉਹੀ ਨਹੀਂ ਆਪਾਂ ਨੂੰ, ਆਪਾਂ ਵੀ ਵੇਖਦੇ ਹਾਂ ਉਹਨੂੰ। ਤੇ ਜਿੰਨਾ ਟਾਈਮ ਵੇਖੀਏ ਨਾ ਇੱਕ ਦੂਜੇ ਨੂੰ, ਗੱਲ ਹੀ ਨਹੀਂ ਬਣਦੀ। ਅਸੀਂ ਇਹਨੂੰ ਮਿਲਣਾ ਨਹੀਂ ਕਹਿ ਸਕਦੇ।
ਮਿਲਣਾ ਕੀ ਹੁੰਦਾ ਜੀ? ਜਦੋਂ ਆਪਸ ਦੇ ਵਿੱਚ ਸਾਡੀਆਂ ਨਜ਼ਰਾਂ ਮਿਲਣਗੀਆਂ, ਵੇਖਾਂਗੇ ਇੱਕ ਦੂਜੇ ਨੂੰ, ਉਹ ਹੁੰਦਾ ਮਿਲਣਾ। ਹਾਂ, ਕਿਸੇ ਦੀ ਪਿੱਠ ਵੇਖੀ, ਕਿਸੇ ਦਾ ਮੂੰਹ ਪਰਲੇ ਬੰਨੀ ਨੂੰ ਆ, ਉਹ ਅਸੀਂ ਮਿਲਣਾ ਨਹੀਂ ਕਹਿ ਸਕਦੇ। ਆਪਾਂ ਉਹਨੂੰ ਕਹਿ ਸਕਦੇ ਮੈਂ ਤੈਨੂੰ ਵੇਖਿਆ ਸੀਗਾ। ਮਿਲਣਾ ਕੀ ਹੁੰਦਾ? ਜਦੋਂ ਨੇਤਰ ਮਿਲਣਗੇ, ਨੈਣ ਮਿਲਣਗੇ, ਅੱਖਾਂ ਮਿਲਣਗੀਆਂ, ਨਜ਼ਰਾਂ ਮਿਲਣਗੀਆਂ, ਇੱਕ ਦੂਜੇ ਨੂੰ ਵੇਖਾਂਗੇ। ਇਸੇ ਤਰ੍ਹਾਂ ਪ੍ਰੇਮਿਓ ਦਰਸ਼ਨ ਕੀ ਨੇ ਕਿ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁੱਖ ਜਾਏ। ਦਰਸ਼ਨ ਜਦੋਂ ਪਰਸਾਂਗੇ, ਅਸੀਂ ਗੁਰੂ ਸਾਹਿਬ ਨੂੰ ਵੇਖਾਂਗੇ, ਮਹਾਰਾਜ ਸਾਨੂੰ ਵੇਖਦੇ ਆ, ਤੇ ਫਿਰ ਉਦੋਂ ਫਿਰ ਜਨਮ ਮਰਨ ਦੁੱਖ ਜਾਏ। ਜਿਹੜਾ ਸਭ ਤੋਂ ਵੱਡਾ ਦੁੱਖ ਹੈ ਨਾ ਜਨਮ ਮਰਨ ਦਾ, ਉਹ ਚਲਾ ਜਾਂਦਾ ਹੈ। ਖਿੱਚ ਦੋਏ ਪਾਸੇ ਹੁੰਦੀ ਹੈ। ਮਹਾਰਾਜ ਵੀ ਗੁਰੂ ਅੰਗਦ ਪਾਤਸ਼ਾਹ ਜੀ ਐਸੀ ਕੋਈ ਰੂਹ ਲੱਭ ਰਹੇ ਸਨ ਜਿਹਦਾ ਅੰਦਰੋਂ ਤੜਫ ਪੈਦਾ ਹੋ ਰਹੀ ਹੋਵੇ, ਮਿਲਣ ਦੀ ਚਾਹਨਾ ਹੋਵੇ ਜਿਹਨੂੰ, ਗੁਰੂ ਨੂੰ, ਰੱਬ ਨੂੰ, ਗੁਰੂ ਨਾਨਕ ਦੇ ਦਰ ਨੂੰ। ਤੇ ਉਧਰ ਵੀ ਫਿਰ ਪਿਆਰ ਖਿੱਚਾਂ। ਕਈ ਵਾਰ ਹੁਣ ਅਸੀਂ ਚੇਤਾ ਨਹੀਂ ਕਰਦੇ ਕਿਸੇ ਨੂੰ, ਕੋਈ ਸਾਡਾ ਦੂਰ ਗਿਆ ਹੁੰਦਾ, ਅਸੀਂ ਮਨ ਵਿੱਚ ਚੇਤੇ ਕਰ ਰਹੇ ਹੁੰਦੇ ਹਾਂ, ਉਧਰ ਉਹ ਵੀ ਅੱਗੋਂ ਕਰਦਾ ਹੁੰਦਾ ਤੇ ਨਾਲ ਦੀ ਨਾਲ ਉਹਦਾ ਫੋਨ ਆ ਜਾਂਦਾ। ਅਸੀਂ ਕਰਨਾ ਹੁੰਦਾ ਤੇ ਉਹਨੇ ਵੀ ਕਰਨਾ ਹੁੰਦਾ ਨਾਲ ਦੀ ਨਾਲ, ਜਾਂ ਅਸੀਂ ਕਰਦੇ ਹਾਂ ਉਹ ਵੀ ਕਹਿੰਦਾ ਮੈਂ ਚੇਤੇ ਕਰ ਰਿਹਾ ਸੀ ਤੁਹਾਨੂੰ। ਖਿੱਚ ਤਾਰਾਂ ਜੁੜ ਜਾਂਦੀਆਂ ਨੇ। ਖਾਸ ਕਰਕੇ ਮਾਤਾ ਪਿਤਾ ਆਪਣੇ ਬੱਚਿਆਂ ਦੀਆਂ ਸਭ ਜਾਣਦੇ ਨੇ। ਮਾਂ ਪਿਓ ਵੀ ਬੱਚੇ ਦਾ ਮੂੰਹ ਵੇਖ ਕੇ ਦੱਸ ਦਿੰਦਾ ਵੀ ਇਹਨੂੰ ਤਕਲੀਫ ਹੈ, ਕੋਈ ਗੱਲ ਹੈ, ਵੀ ਚਿਹਰੇ ਤੇ ਨਮੋਸ਼ੀ ਹੈ। ਆਪਣੀਆਂ ਆਂਦਰਾਂ, ਇਹ ਆਮ ਜਿਹੀਆਂ ਗੱਲਾਂ ਨਹੀਂ, ਦੂਜਾ ਬੰਦਾ ਨਹੀਂ ਦਰਦ ਸਮਝ ਸਕਦਾ, ਮਾਂ ਪਿਓ ਹੀ ਸਮਝਣਗੇ। ਇਸੇ ਤਰ੍ਹਾਂ ਗੁਰੂ ਹੀ ਸਮਝੇਗਾ। ਜੇ ਸਾਡੇ ਅੰਦਰ ਤੜਫਣਾ ਨਾ, ਚਾਹਨਾ ਗੁਰੂ ਨੂੰ ਮਿਲਣ ਦੀ, ਮਹਾਰਾਜ ਫਿਰ ਖਿੱਚਦਾ ਆਪਣੇ ਵੱਲ। ਤੇ ਪ੍ਰੇਮਿਓ ਫਿਰ ਬੀਬੀ ਅਮਰੋ ਬਾਹਰ ਗਈ ਗੁਰੂ ਅੰਗਦ ਪਾਤਸ਼ਾਹ ਦੇ ਬਚਨ ਕਹਿਣ ਤੇ ਗੁਰੂ ਅਮਰਦਾਸ ਮਹਾਰਾਜ ਨੂੰ ਲੈਣ ਦੇ ਲਈ ਕਿ ਆਓ ਪਿਤਾ ਜੀ, ਗੁਰੂ ਪਿਤਾ ਜੀ ਤੁਹਾਨੂੰ ਬੁਲਾ ਰਹੇ ਨੇ। ਫਿਰ ਮਹਾਰਾਜ ਅੰਦਰ ਆਏ, ਗੁਰੂ ਅਮਰਦਾਸ ਮਹਾਰਾਜ ਗੁਰੂ ਅੰਗਦ ਪਾਤਸ਼ਾਹ ਜੀ ਦੇ ਕੋਲ ਕੀ ਬਚਨ ਬਲਾਸ ਉਹਨਾਂ ਨੇ ਕੀਤੇ, ਕੀ ਕਿਹਾ, ਇਹ ਆਪਾਂ ਵਿਚਾਰਾਂਗੇ ਅੱਗੇ। ਥੋੜ੍ਹੀ ਥੋੜ੍ਹੀ ਤਿਣਕਾ ਮਾਤਰ ਵਿਚਾਰ ਅਸੀਂ ਵਿਚਾਰਦੇ ਜਾਵਾਂਗੇ, ਅੰਦਰ ਵੱਸਦੀ ਜਾਏ। 5 ਮਿੰਟਾਂ 'ਚ ਵੀ ਸੁਣਾ ਸਕਦੇ ਹਾਂ ਆਪਾਂ, ਭੇਦ ਦਾ ਪਤਾ ਲੱਗੇ, ਬੈਰਾਗ ਹੁੰਦਾ ਕੀ ਹੈ, ਗੁਰੂ ਦੇ ਨਾਲ ਮਿਲਣ ਦਾ ਚਾਅ ਕੀ ਹੁੰਦਾ ਹੈ, ਨਿਤਨੇਮੀ ਬਣ ਜਾਣਾ ਕੀ ਹੁੰਦਾ ਹੈ।
ਇਹ ਹਰ ਇੱਕ ਦੇ ਵੱਸ ਦੀਆਂ ਗੱਲਾਂ ਨਹੀਂ। ਜਦੋਂ ਸਮਝ ਆਉਣ ਲੱਗੀ ਨਾ, ਅਸੀਂ ਤਾਂ ਸਿਰਫ ਦੌੜ ਲਾਈ ਹੋਈ ਹੈ ਜ਼ਿੰਦਗੀ ਦੀ। ਸਵੇਰੇ ਉੱਠੇ, ਧੰਦੇ ਸ਼ੁਰੂ ਕੀਤੇ, ਕੰਮ ਕਾਰ, ਕੋਈ ਖੇਤਾਂ ਬੰਨੀ ਲੰਘ ਗਿਆ, ਕੋਈ ਜੋਬ ਤੇ ਲੰਘ ਗਿਆ, ਸਾਰਾ ਦਿਨ ਥੱਕ ਹਾਰ ਕੇ ਆ ਜਾਂਦਾ ਬੰਦਾ, ਦੁਬਾਰੇ ਫੇਰ ਖਾ ਪੀ ਕੇ ਸੌਂ ਜਾਂਦਾ, ਫੇਰ ਉੱਠਦਾ, ਫੇਰ ਤੁਰ ਪੈਂਦਾ। ਦੌੜੇ ਆ ਜ਼ਿੰਦਗੀ, ਹੋਰ ਕੀ ਹੈ, ਚੱਲ ਰਿਹਾ। ਇੱਕ ਨਾ ਇੱਕ ਦਿਨ ਇਹ ਦੌੜ ਕਿਸੇ ਨਾ ਕਿਸੇ ਮੋੜ ਤੇ ਜਾ ਕੇ ਰੁਕ ਜੇ ਗਈ, ਖੜ ਜੇ। ਆਹੀ ਕਰਨ ਆਇਆ। ਅਸਲੀ ਲਾਹਾ ਲਈਏ ਮਨ ਤੂੰ ਜੋਤ ਸਰੂਪ ਹੈ ਆਪਣਾ, ਮੂਲ ਪਛਾਣ ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ। ਉਹਦੇ ਭੇਦਾਂ ਨੂੰ ਸਮਝੀਏ। ਆਓ ਜੀ, ਰਹਿੰਦੀਆਂ ਵਿਚਾਰਾਂ ਆਪਾਂ ਅੱਗੇ ਵਿਚਾਰਾਂ।